ਹਜ ਆਨੰਦ ਹਰ ਨਾਉ ਨਾਨਕ ਜਪਿਆ ਗੁਰ ਮਿਲਨਾ ਹਰਾਮ ਕਲੀ ਮਹੱਲਾ ਪੰਜਵਾ ਸਗਲ ਸਿਆਨ ਪਛਾੜ ਕਰ ਸੇਵਾ ਸੇਵਕ ਸਾਜ ਆਪਣਾ ਆਪ ਸਗਲ ਮਟਾਈ ਮਨ ਚਿੰਦੇ ਸੇ ਫਲ ਪਾਏ ਹੋ ਹੋ ਸਾਵਧਾਨ ਆਪਣੇ ਗੁਰ ਸਿਓ ਆਸਾ ਮਨਸਾ ਪੂਰਨ ਹੋਵੈ ਪਾਵਹਿ ਸਗਲ ਨਿਧਾਨ ਗੁਰ ਸਿਉ ਰਹਾਉ ਦੂਜਾ ਨਹੀਂ ਜਾਣੈ ਕੋਈ ਸਤਗੁਰ ਨਿਰੰજન ਸੋਇ ਮਨੁਖ ਕਾ ਕਰ ਰੂਪ ਨਾ ਜਾਣ ਮਿਲੀ ਨਿਮਾਣੇ ਮਾਨ ਗੁਰ ਕੀ ਹਰ ਟੇਕ ਟਕਾਇ ਅਵਰ ਆਸਾਂ ਸਭ ਲਾਹੀ ਹਰ ਕਾ ਨਾਮ ਮੰਗਿ ਨਿਧਾਨ ਤਾ ਦਰਗਹ ਪਾਵਹਿ ਮਾਨ ਗੁਰ ਕਾ ਬਚਨ ਜਪ ਮੰਤ ਇਹ ਆ ਭਗਤ ਸਾਰ ਤਤ ਸਤਗੁਰ ਭਏ ਦਇਆਲ ਨਾਨਕ ਦਾ ਸੁਨੇਹਾਲ RAM ਕਲੇ ਮਹੱਲਾ ਪੰਜਵਾ ਹੋਵੇ ਸੋਈ ਭਲ ਮਾਨ ਆਪਣਾ ਤਜ ਅਭਮਾਨ ਦਿਨ ਰੈਨ ਸਦਾ ਗੁਣ ਗਾਓ ਪੂਰਨ ਇਹੀ ਸਵਾਉ ਆਨੰਦ ਕਰ ਸੰਤ ਹਰ ਜਪ ਛਾੜ ਸਿਆਨਪ ਬਹੁ ਚਤ్రਾਈ ਗੁਰ ਕਾ ਜਪ ਮੰਤ ਨਿਰਮਲ ਰਹਾਉ ਏਕ ਕੀ ਕਰਿਆਸ ਭੀਤਰ ਨਿਰਮਲ ਜਪਨਾਮ ਹਰ ਹਰ ਗੁਰ ਕੇ ਚਰਨ ਨਮਸ਼ਕਾਰ ਭਵ ਜਲੇ ਉਤਰੈ ਪਾਰ ਦੇਵਨ ਹਾਰ ਦਾ ਤਾਰ ਅੰਤਨਾ ਪਾਰ ਆਵਾਰ ਜਾਂ ਕੈ ਘਰ ਸਰਬ ਨਿਧਾਨ ਰੱਖਣ ਹਾਰ ਨਿਧਾਨ ਨਾਨਕ ਪਾਇਆ ਏਹੋ ਨਿਧਾਨ ਹਰੇ ਹਰ ਨਿਰਮਲ ਨਾਮ ਜੋ ਜਪੈ ਤਿਸ ਕੀ ਗਤ ਹੋਏ ਨਾਨਕ ਕਰਮ ਪ੍ਰਾਪਤ ਹੋਏ RAM ਕਲੇ ਮਹੱਲਾ ਪੰਜਵਾਂ ਦਲਾਬ ਦੇ ਸਵਾਰ ਜਾਹੇ ਨਾ ਦਰਗਾਹ ਹਾਰ ਹਲਤ ਪਲਤ ਤੁਦ ਹੋਏ ਵਡਿਆਈ ਅੰਤ ਕੀ ਬੇਲਾ ਲਏ ਛਡਾਈ RAM ਕੇ ਗੁਣ ਗਾਉ ਹਲਤ ਪਲਤ ਹੋਏ ਦੋਐ ਸੁਹੇਲੀ ਅਚਾਰਜ ਪੁਰਖ ਧਿਆਉ ਰਹਾਉ ਉਠਤ ਬੈਠਤ ਹਰ ਜਾਪ ਬਿਨ ਸਹਿ ਸਗਲ ਸੰਤਾਪ ਬੈਰੀ ਸਭ ਹੋ ਵਹਿ ਮੀਤ ਨਿਰਮਲ ਤੇਰਾ ਹੋਐ ਚੀਤ ਸਭ ਤੇ ਊਤਮ ਇਹੋ ਕਰਮ ਸਗਲ ਧਰਮ ਮਹਿ ਸ੍ਰੇਸ਼ਟ ਧਰਮ ਹਰ ਸਿਮਰਨ ਤੇਰਾ ਹੋਏ ਉਧਾਰ ਜਨਮ ਜਨਮ ਕਾ ਉਤਰੈ ਭਾਰ ਪੂਰਨ ਤੇਰੀ ਹੋਐ ਆਸ ਜਮ ਕੀ ਕਟਿਏ ਤੇਰੀ 파ਸ ਗੁਰ ਕਾ ਉਪਦੇਸ ਸੁਨੀਜੈ ਨਾਨਕ ਸੁਖ ਸਹਜ ਸਮੀਜੈ RAM ਕਲੇ ਮਹੱਲਾ ਪੰਜਵਾਂ ਜਿਸ ਕੀ ਤਿਸ ਕੀ ਕਰਮਾਨ ਆਪਨ ਲਾਹਿ ਗਮਾਨ ਜਿਸ ਕਾ ਤੂੰ ਤਿਸ ਕਾ ਸਭ ਕੋਏ ਤਿਸਹਿ ਆਰਾਦ ਸਦਾ ਸੁਖ ਹੋਏ ਕਾਹੇ ਭ੍ਰਮ ਭ੍ਰਮਹਿ ਬੇਗਾਨੀ ਨਾਮ ਬਿਨਾ ਕਿਸ ਕਾਮ ਨਾ ਆਵੇ ਮੇਰਾ ਮੇਰਾ ਕਰ ਬਹੁਤ ਪਛਤਾਨੇ ਰਹਾਉ ਜੋ ਜੋ ਕਰੈ ਸੋਈ ਮਾਨ ਲਿਓ ਬਿਨ ਮਾਨੇ ਰਲ ਹੋਐ ਖੀ ਤਿਸ ਕਾ ਭਾਣਾ ਲਾਗੈ ਮੀਠਾ ਗੁਰ ਪ੍ਰਸਾਦ ਵਿਰਲੇ ਮਨ ਵੂਠਾ ਵੇ ਪਰਵਾਹ ਅਗੋਚੇ ਆਪ ਆਠ ਪੈਰ ਮਨ ਤਾਂ ਕੋ ਜਾਪ ਜਿਸ ਚੇਤਿ ਆਏ ਬਿਨ ਸਹਿ ਦੁਖਾ ਹਲਤ ਪਲਤ ਤੇਰਾ ਊਜਲ ਮੁਖਾ ਕੌਣ ਕੌਣ ਉਧਰੇ ਗੁਣ ਗਾਏ ਗਨਣ ਨਾ ਜਾਈ ਕੀਮ ਨਾ ਪਾਏ ਬੂਡਤ ਲੋਹ ਸਾਧ ਸੰਗ ਤਰੈ ਨਾਨਕ ਜਿਸਹਿ ਪ੍ਰਾਪਤ ਕਰੈ RAMKALI MAHALLA 5 ਮਨ ਮਾਹੇ ਜਾਪ ਭਗਵੰਤ ਗੁਰਪੂਰੈ ਏਹ ਦੀਨੋ ਮੰਤ ਮਿਟੇ ਸਗਲ ਭੈ ਤਰਾਸ ਪੂਰਨ ਹੋਈ ਆਸ ਸਫਲ ਸੇਵਾ ਗੁਰਦੇਵਾ ਕੀਮਤ ਕਿਛ ਕਹਿਣ ਨਾ ਜਾਈ ਸਾਚੇ ਸੱਚ ਅਲਖੇ ਅਪੇ ਵਾਰਾ ਹਾ ਕਰਨ ਕਰਾਮਣਿ ਆਪ ਤਿਸ ਕੋ ਸਦਾ ਮਨ ਜਾਪ ਤਿਸ ਕੀ ਸੇਵਾ ਕਰਨੀਤ ਸੱਚ ਸਹਜ ਸੁਖ ਪਾਵੈ ਮੀਤ ਸਾਹਿਬ ਮੇਰਾ ਅਤਿ ਭਾਰਾ ਜਿਨ ਮਹਿ ਥਾਪਿਉ ਥਾਪਨ ਹਾਰਾ ਤਿਸ ਬਿਨ ਅਵਰ ਨ ਕੋਈ ਜਨਕਾਰਾ ਖਾ ਸੋਈ ਕਰ ਕਿਰਪਾ ਅਰਦਾਸ ਸੁਣੀ ਜੈ ਆਪਣੇ ਸੇਵਕ ਕੋ ਦਰਸ਼ਨ ਦੀਜੈ ਨਾਨਕ ਜਾਪੀ ਜਪ ਜਾਪ ਸਭ ਤੇ ਊਚ ਜਾ ਕਾ ਪਰਤਾਪ ਰਾਮ ਕਲੇ ਮਹਨ ਲਾ ਪੰਨੂਆ ਬਿਰਥਾ ਪਰਵਾਸਾ ਲੋਕ ਠਾਕੁਰ ਪ੍ਰਭ ਤੇਰੀ ਟੇਕ ਅਵਰ ਸ਼ੂਤੀ ਸਭ ਆਸ ਅਚਿੰਤ ਠਾਕੁਰ ਭੇਟੇ ਗੁਣਤਾਸ ਇਕੋ ਨਾਮ ਧਿਆਏ ਮਨ ਮੇਰੇ ਕਾਰਜ ਤੇਰਾ ਹੋਵੇ ਪੂਰਾ ਹਰ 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 ਗੁਣ ਗਾਏ ਮਨ ਮੇਰੇ ਰਹਾਉ ਤੁਮਹੀ ਕਾਰਨ ਕਰਨ ਚਰਨ ਕਮਲ ਹਰ ਸਰਨ ਮਨ ਤਨ ਹਰ ਉਹੀ ਧਿਆਇਆ ਆਨੰਦ ਹਰ ਰੂਪ ਦਿਖਾਇਆ ਤਿਸਹੀ ਕੀਓਟ ਸਦੀਵ ਜਾਕੇ ਕੀਨੇ ਹੈ ਜੀਵ ਸਿਮਰਤ ਹਰ ਕਰਤ ਨਿਧਾਨ ਰਾਖਨ ਹਾਰ ਨਿਦਾਨ ਸਰਬ ਕੀ ਰੇਣ ਹਵੀਜੈ ਆਪ ਮਟਾਏ ਮਲੀਜੈ ਆਨੰਦ ਇਨ ਧਾਈਐ ਨਾਮ ਸਫਲ ਨਾਨਕ ਏਉ ਕਾਮ ਰਾਮ ਕਲੇ ਮਹੱਲਾ ਪੰਹੁਆ ਕਾਰਨ ਕਰਨ ਕਰੀਮ ਸਰਬ ਪ੍ਰਤਪਾਲ ਰਹੀਮ ਅੱਲਾਹ ਅਲਖੇ ਅਪਾਰ ਖੁਦ ਖੁਦਾਏ ਵੱਡ ਬੇਸ਼ੁਮਾਰ ਓ ਨਮੋ ਭਗਵੰਤ ਗਸਾਈ ਖਾਲ ਕਰਵ ਰਹਿਆ ਸਰਬ ਖਾਈ ਰਹਾਉ ਜਗਨਨਾਥ ਜਗਦੀਮ ਨ ਮਾਦੂ ਪਉ ਪੰਜਨ ਰਿਦਮਾਹੀ ਅਰਾਧੂ ਰਿਖੀ ਕੇਸ ਗੋਪਾਲ ਗਵਿੰਦ ਪੂਰਨ ਸਰਬਤਰ ਮੁਕੰਦ ਮਿਹਰਮਾਨ ਮੌਲਾ ਤੂੰ ਹੀ ਏਕ ਪੀਰ ਪੈ ਕਾਮ ਵਰ ਸੇਖ ਦਿਲਾਂ ਕਾ ਮਾਲਿਕ ਕਰੇ ਹਾਕ ਕਰਾਨ ਕਤੇਬ ਤੇ ਪਾਕ ਨਾਰਾਇਣ ਨਰਹਰ ਦਿਆਲ रामचर राम कट कट आधार बासुदेव बष्ट सब ठाएं लीला किस लखी ना जाए मेहर दया कर करना हार भगत बندگی दे सिर जन हार कहो नानक गुरु खोए भ्रम एको अल्लाह पार ब्रह्म रामकली महल्ला पंजवा कोट जन्म के बिन से पाप ਹਰ ਹਰ ਜਪਤ ਨਾਹੀ ਸੰਤਾਪ ਗੁਰ ਕੇ ਚਰਨ ਕਮਲ ਮਨ ਵਸੇ ਮਹਾ ਬਿਕਾਰ ਤਨ ਤੇ ਸਭ ਨਸੇ ਗੋਪਾਲ ਕੋ ਜਸ ਗਾਓ ਪ੍ਰਾਣੀ ਕਥ ਕਥਾ ਸਾਕੀ ਪ੍ਰਭ ਪੂਰਨ ਜੋਤੀ ਜੋਤ ਸਮਾਣੀ ਰਹਾਉ ਤ੍ਰਿਸ਼ਨਾ ਭੂਖ ਸਭ ਨਾਸੀ ਸੰਤ ਪ੍ਰਸਾਦ ਜਪਿਆ ਅਬਨਾਸੀ ਰਹਿਣ ਦਿਨਸ ਪ੍ਰਭ ਸੇਵ ਕਮਾਨੀ ਪਰab ਮਿਲਨੇ ਕੀ ਇਹ ਨਿਸ਼ਾਨੀ ਮਿਟੇ ਜੰਜਾਲ ਹੋਏ ਪ੍ਰਭ ਦਿਆਲ ਗੁਰ ਕਾ ਦਰਸ਼ਨ ਦੇਖ ਨਿਹਾਲ ਪਰਾ ਪੁਰਬਲਾ ਕਰਮ ਬਣ ਆਇਆ ਹਰ ਕੇ ਗੁਣ ਨਿਤ ਰਸਨਾ ਗਾਇਆ ਹਰ ਕੇ ਸੰਤ ਸਦਾ ਪਰਵਾਨ ਸੰਤ ਜਨਾ ਮਸਤਕ ਨਿਸ਼ਾਨ ਦਾਸ ਕੀ ਰੇਣ ਪਾਏ ਜੇ ਕੋਈ ਨਾਨਕ ਤਿਸ ਕੀ ਪਰਮ ਗਤ ਹੋਏ ਰਾਮਕਲੀ ਮਹੱਲਾ ਪੰਜਵਾਂ ਦਰਸ਼ਨ ਕੋ ਜਾਈਏ ਕੁਰਬਾਨ ਚਰਨ ਕਮਲ ਹਿਰਦੈ ਧਰ ਧਿਆਨ ਦੂਰ ਸੰਤਨ ਕੀ ਮਸਤਕ ਲਾਏ ਜਨਮ ਜਨਮ ਕੀ ਦੁਰਮਤ ਮਲ ਜਾਏ ਜਿਸ ਭੇਟ ਤ ਮਿਟੈ ਅਭਮਾਨ ਪਾਰ ਬ੍ਰਹਮ ਸਭ ਨਦਰੀ ਆਵੇ ਘਰ ਕਿਰਪਾ ਪੂਰਨ ਭਗਵਾਨ ਰਹਾਉ ਗੁਰ ਕੀ ਕੀਰਤ ਜਪੀਐ ਹਰ ਨਾਉ ਗੁਰ ਕੀ ਭਗਤ ਸਦਾ ਗੁਣ ਗਾਉ ਗੁਰ ਕੀ ਸੁਰਤ ਨਿਕਟ ਕਰ ਜਾਨ ਗੁਰ ਕਾ ਸ਼ਬਦ ਸਤ ਕਰਮਾਨ ਗੁਰ ਬਚਨੀ ਸੰਸਰ ਸੁਖ ਦੁਖ ਕਦੀ ਨਾ ਵਿਆਪੈ ਤ੍ਰਿਸ਼ਨਾ ਭੂਖ ਮਨ ਸੰਤੋਖ ਸ਼ਬਦ ਗੁਰ ਰਾਜੀ ਜਪ ਗੋਬਿੰਦ ਪਰਦੇ ਸਭ ਕਾ ਜੀ ਗੁਰ ਪਰਮੇਸ਼ਰ ਗੁਰ ਗੋਵਿੰਦ ਗੁਰ ਦਾਤਾ ਦਿਆਲ ਬਖਸ਼ਿੰਦ ਗੁਰ ਚਰਨੀ ਜਾ ਕਾ ਮਨ ਲਾਗਾ ਨਾਨਕ ਦਾਸ ਤਿਸ ਪੂਰਨ ਭਾਗਾ ਰਾਮ ਕਲੀ ਮਹੱਲਾ ਪੰਜਵਾ ਕਿਸ ਪਰਵਾਸੈ ਵਿੱਚ ਰਹਿ ਭਵਨ ਮੂੜ ਮੁਗਦ ਤੇਰਾ ਸੰਗੀ ਕਵਨ ਰਾਮ ਸੰਗੀ ਤਿਸ ਗਤ ਨਹੀਂ ਜਾਣੈ ਪੰਜ ਬਟਵਾਰੇ ਸੇ ਮੀਤ ਕਰ ਮਾਨੈ ਸੋ ਕਰ ਸੇਵ ਜਿਤ ਉਦਰਹਿ ਮੀਤ ਗੁਣ ਗਵਿੰਦ ਰਵਿਐ ਦਿਨ ਰਾਤੀ साध संग कर मन की प्रीत रहाउ जन्म बिहानो अहंकार अरवाद तृप्त न आवै बिखिया साध परमत परमत महादुख पाया तरी न जाई दुतर माया कामना आवै सो कार कमावै आप बीज आपे ही खावै राखन को दूसर नहीं कोए तौ निसतरै जो कृपा होई ਪਤ ਤਤ ਪੁਨੀਤ ਪ੍ਰਭ ਤੇਰੋ ਨਾਮ ਆਪਣੇ ਦਾਸ ਕੋ ਕੀਜੈ ਦਾਨ ਕਰ ਕਿਰਪਾ ਪ੍ਰਭ ਗਤ ਕਰ ਮੇਰੀ ਸਰਣ ਗਹੀ ਨਾਨਕ ਪ੍ਰਭ ਤੇਰੀ RAMkale mahalla panjma eh loke sukh paya nahi phetat dharm raaya har dargah so bhavant hun garb nahi basant jaani sant ki mitraai ਕਰ ਕਿਰਪਾ ਦੀਨੋ ਹਰ ਨਾਮਾ ਪੁਰਬ ਸੰਜੋਗ ਮਲਾਈ ਰਹਾਉ ਗੁਰ ਕੈ ਚਰਨ ਚਿਤ ਲਾਗਾ ਤਨ ਤਨ ਸੰਜੋਗ ਸੁਭਾਗਾ ਸੰਤ ਕੀ ਧੂਰ ਲਾਗੀ ਮੇਰੇ ਮਾਥੇ ਕਿਲ ਵਿਖ ਦੁੱਖ ਸਗਲੇ ਮੇਰੇ ਲਾਥੇ ਸਾਧ ਕੀ ਸਤ ਟਹਿਲ ਕਮਾਨੀ ਤਬ ਹੋਏ ਮਨ ਸੁਧ ਪਰਾਣੀ ਜਨ ਕਾ ਸਫਲ ਦਰਸ ਢੀਠਾ ਨਾਮ ਪ੍ਰਭੂ ਕਾ ਘਟ ਘਟ ਬੂਠਾ ਮਿਟਾਨੇ ਸਭ ਕਲ ਕਲੇਸ਼ ਜਿਸਤੇ ਉਪਜੇ ਤਿਸ ਮਹਿ ਪਰਵੇਸ਼ ਪ੍ਰਗਟੇ ਅਨੂਪ ਗੋਵਿੰਦ ਪ੍ਰਭ ਪੂਰੇ ਨਾਨਕ ਬਖਸ਼ਿੰਦਾ RAMKALI MAHALLA 5 ਗਊ ਕੋ ਚਾਰੇ ਸਾਰ ਦੂਲ ਕੌਡੀ ਕਾ ਲਖ ਹੁਆ ਮੂਲ ਬੱਕਰੀ ਕੋ ਹਸਤੀ ਪ੍ਰਤ ਪਾਲੇ ਆਪਣਾ ਪ੍ਰਭ ਨਦਰ ਨਿਹਾਲੇ ਕਿਰਪਾ ਨਿਧਾਨ ਪ੍ਰੀਤਮ ਪ੍ਰਭ ਮੇਰੇ ਬਰਨ ਨਾ ਸਾਕਉ ਬਹੁ ਗੁਣ ਤੇਰੇ ਰਹਾਉ ਦੀ ਸਤ ਮਾਸ ਨ ਖਾਏ ਬਿਲਾਈ ਮਹਾਕਸਾਬ ਸੂਰੀ ਛਟ ਪਾਈ ਕਰਨ ਹਾਰ ਪ੍ਰਭ ਹਿਰਦੈ ਵੂਠਾ ਫਾਤੀ ਮਛਲੀ ਕਾ ਜਾਲਾ ਟੂਟਾ ਸੂਕੇ ਕਾਸ਼ਟ ਹਰੇ ਚਲੂਲ ਊਚੈ ਥਲ ਫੂਲੇ ਕਮਲ ਅਨੂਪ ਅਗਨ ਨਵਾਰੀ ਸਤ ਗੁਰ ਦੇਵ ਸੇਵਕੇ ਆਪਣੀ ਲਾਇਓ ਸੇਵ ਕਿਰਤ ਕਣਾ ਕਾ ਕਰੇ ਉਧਾਰ ਪ੍ਰਭ ਮੇਰਾ ਹੈ ਸਦਾ ਦਿਆਰ ਸੰਤ ਜਨਾ ਕਾ ਸਦਾ ਸਹਾਈ ਚਰਨ ਕਮਲ ਨਾਨਕ ਸਰਨਾਈ ਰਾਮ ਕਲੇ ਮਹਲਾ ਪੰਜਵਾ ਪੰਜ ਸਿੰਘ ਰਾਖੇ ਪ੍ਰਭ ਮਾਰ ਦਸ ਬਿਗਿਆੜੀ ਲਈ ਨਿਵਾਰ ਤੀਨ ਆਵਰਤ ਕੀ ਚੂਕੀ ਘੇਰ ਸਾਧ ਸੰਗ ਚੂਕੇ ਭੈ ਫੇਰਾ ਸਿਮਰ ਸਿਮਰ ਜੀਵਾ ਗੋਵਿੰਦ ਕਰ ਕਿਰਪਾ ਰਾਖਿਓ ਦਾਸ ਆਪਣਾ ਸਦਾ ਸਦਾ ਸਾਚਾ ਬਖਸ਼ਿੰਦ ਰਹਾਉ ਦਾਜ ਗਏ ਤ੍ਰਿਣ ਪਾਪ ਸਮੇਰ ਜਪ ਜਪ ਨਾਮ ਪੂਜੇ ਪ੍ਰਭ ਪੈਰ ਅੰਦਰੂਪ ਪ੍ਰਗਟਿਓ ਸਭ ਤਾਨ ਪ੍ਰੇਮ ਭਗਤ ਜੋਰੀ ਸੁਖ ਮਾਨ ਸਾਗਰ ਤਰਿਓ ਬਾਸਰ ਖੋਜ ਕੀਤ ਨਾ ਪਾਇਓ ਨਹਿ ਫਨ ਰੂਜ ਸਿੰਧ ਸਮਾਇਓ ਕਟਕੇ ਮਾਹੀ ਕਰਨ ਹਾਰ ਕੋ ਕਿਛ ਅਚਰਜ ਨਾਹੀ ਜੋ ਛੂਟੋ ਤੋ ਜਾਏ ਪਿਆਲ ਜੋ ਕਾਢਿਓ ਤੋ ਨਦਰ ਨਿਹਾਲ ਪਾਪ ਕੋ ਨ ਹਮਰੈ ਵਸ ਨਾਹੀ ਰਸਕ ਰਸਕ ਨਾਨਕ ਗੁਣ ਗਾਏ RAM ਕਲੀ ਮਹੱਲਾ ਪੰਜਵਾ ਨਾ ਤਨ ਤੇਰਾ ਨਾ ਮਨ ਤੋਹੀ ਮਾਇਆ ਮੋਹਿ ਬਿਆਪਿਆ ਤੋਈ ਕੁਦਮ ਕਰੈ ਗਾੜਰ ਜਿਉ ਛੇਲਾ ਚਿੰਤ ਜਾਲ ਕਾਲ ਚੱਕਰ ਪੇਲ ਹਰ ਚਰਨ ਕਮਲ ਸਰਨਾਏ ਮਨਾ RAM ਨਾਮ ਜਪ ਸੰਗ ਸਹਾਈ ਗੁਰਮਖ ਪਾਵਹਿ ਸਾਚ ਤਨ ਆ ਰਹਾਉ ਊਨੇ ਕਾਜ ਨ ਹੋਵਤ ਪੂਰੇ ਕਾਮ ਕ੍ਰੋਧ ਮਦ ਸਦਹੀ ਝੂਰੇ ਕਰੈ ਵਿਕਾਰ ਜੀ ਅਰੇ ਕਹਿ ਤਾਈ ਗਾਫਲ ਸੰਗ ਨਾ ਤਸੂ ਆ ਜਾਈ ਤਰਤ ਧੋ ਅਨਕ ਛਲ ਜਾਨੈ ਕੌਡੀ ਕੌਡੀ ਕੋ ਖਾਕ ਸਿਰ ਛਾਨੈ ਜਿਨ ਦੀ ਆਤ ਸੈਨਾ ਚੇਤੈ ਮੂਲ ਮਿਥਿਆ ਲੋਭ ਨਾ ਉਤਰੈ ਸੂਲ ਪਾਰ ਬ੍ਰਹਮ ਜਬ ਭਈ ਦਿਆਲ ਇਹ ਮਨੋ ਹੋਆ ਸਾਦਰਵਾਲ ਹਸਤ ਕਮਲ ਲੜ ਲੀਨੋ ਲਾਏ ਨਾਨਕ ਸਾਚੈ ਸਾਚ ਸੁਮਾਈ ਰਾਮਕਲੀ ਮਹੱਲਾ ਪੰਜਵਾਂ ਰਾਜਾ RAM ਕੀ ਸਰਣਾਏ ਨਿਰਪਉ ਭਏ ਗੋਬਿੰਦ ਗੁਣ ਗਾਵਤ ਸਾਧ ਸੰਗ ਦੁਖ ਜਾਏ ਰਹਾਉ ਜਾਂ ਕੈ RAM ਬਸੈ ਮਨ ਮਾਹੀ ਸੋ ਜਨ ਦੁਤਰ ਪੀ ਖਤ ਨਾਹੀ ਸਗਲੇ ਕਾਜ ਸਵਾਰੇ ਆਪਣੇ ਹਰ ਹਰ ਨਾਮ ਰਸਨ ਨਿਤ ਜਪਣੇ ਜਿਸ ਕੈ ਮਸਤਕ ਹਾਥ ਗੁਰ ਧਰੈ ਸੋ ਦਾਸ ਅੰਦੇ ਸਾਖਾ ਹੀ ਕਰੈ ਜਨਮ ਮਰਨ ਕੀ ਚੂਕੀ ਕਾਣ ਪੂਰੇ ਗੁਰ ਉਪਰ ਕੁਰਬਾਨ ਗੁਰ ਪਰਮੇਸ਼ਰ ਭੇਟ ਨਿਹਾਲ ਸੋ ਦਰਸ਼ਨ ਪਾਏ ਜਿਸ ਹੋਏ ਦਇਆਲ ਪਾਰ ਬ੍ਰਹਮ ਜਿਸ ਕਿਰਪਾ ਕਰੈ ਸਾਧ ਸੰਗ ਸੋ ਭਵ ਜਲ ਤਰੈ ਅੰਮ੍ਰਿਤ ਪੀਵੋ ਸਾਧ ਪਿਆਰੇ ਮੁਖ ਊਜਲ ਸਾਚੈ ਦਰਬਾਰੀ आनंद करहो तज सगले बेकार नानक हर जप उत्तरो पार राम कली महल्ला पंजवा इंदन ते बैसंतर भागै माटी को जल दह दिस दे त्यागे ऊपर चरण तले आकाश घट मह सिंध कियो परगास ऐसा समर्थ हर जीव आप निमकना बिसरे जी भगतन कै आठ पहर मन तां को जाप रहाऊ प्रथमे माखन पाछे दूध मैलू कीनो सब नसुद पै ते निरपौ डरता फिरै होंदी को अनहोंदी हिरै देही गुप्त बेदेही दिसै सगले साज करत जग दिसै ठगण हार अन ठग दा ठागे ਬੇਨ ਵਕਰ ਫਿਰ ਫਿਰ ਉਠ ਲਾਗੇ ਸੰਤ ਸਭਾ ਮਿਲ ਕਰੋ ਬਖਿਆਨ ਸਿਮਰਤ ਸਾਸਤ ਬੇਦ ਪਰਾਣ ਬ੍ਰਹਮ ਵਿਚਾਰ ਵਿਚਾਰੇ ਕੋਏ ਨਾਨਕ ਤਾਂ ਕੀ ਪਰਮ ਗਤ ਹੋਇ ਆਰਾਮ ਕਾ